ਟਰਾਂਸਪੋਰਟ ਨਗਰ, ਜਿਸ ਨੂੰ ਜਹਾਜਗੜ੍ਹ ਵੀ ਆਖਿਆ ਜਾਂਦਾ ਹੈ, ਇੱਥੋਂ ਦੇ ਟਰਾਂਸਪੋਰਟਰ ਲੱਖਾਂ ਕਰੋੜਾਂ ਰੁਪਏ ਟੈਕਸ ਦੇ ਰੂਪ ਵਿੱਚ ਸਰਕਾਰ ਨੂੰ ਦਿੰਦੇ ਹਨ, ਪਰ ਸਹੂਲਤਾਂ ਨਾ ਦੇ ਬਰਾਬਰ ਹਨ। ਸਭ ਤੋਂ ਵੱਡੀ ਸਮੱਸਿਆ ਟਰਾਂਸਪੋਰਟ ਨਗਰ ਦੇ ਵਿਕਾਸ ਦੀ ਹੈ। ਦਾ Amritsar transport welfare association ਦੇ ਪ੍ਰਧਾਨ ਕੇਦਾਰਨਾਥ ਬੁੱਬ ਵੱਲੋਂ ਸਾਡੀ ਟੀਮ ਨਾਲ ਸੰਪਰਕ ਕੀਤਾ ਗਿਆ ਤਾਂ ਸਾਡੀ ਟੀਮ ਨੇ ਹਾਲਾਤਾਂ ਨੂੰ ਕਵਰ ਕੀਤਾ, ਦੇਖਿਆ ਕਿ ਟਰਾਂਸਪੋਰਟਰ ਗੰਦਗੀ ਭਰੇ ਮਾਹੌਲ ਵਿੱਚ ਕੰਮ ਕਰਨ ਲਈ ਮਜਬੂਰ ਹਨ। ਘਿਓ ਮੰਡੀ ਤੋਂ ਜਹਾਜਗੜ੍ਹ ਵਿੱਚੋਂ ਹੁੰਦੇ ਹੋਏ ਚਮਰੰਗ ਰੋਡ, ਏਕਤਾ ਨਗਰ ਰੋਡ ਤੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਹਨ। ਟਰਾਂਸਪੋਰਟਰ ਅਤੇ ਰਾਹਗੀਰ ਖਾਸੇ ਪਰੇਸ਼ਾਨ ਹਨ। ਉਹਨਾਂ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪਵੇਗਾ। ਇਸ ਮੌਕੇ ਮੀਤ ਪ੍ਰਧਾਨ ਸੁਸ਼ੀਲ ਕੁਮਾਰ, ਰਾਜੇਸ਼ ਪੁਰੀ, ਸੁਬੇਗ ਸਿੰਘ, ਮੁਕੇਸ਼ ਵੋਹਰਾ, ਸੁਰਜੀਤ ਕੁਮਾਰ ਸਮੇਤ ਸਮੂਹ ਟਰਾਂਸਪੋਰਟਰ ਮੌਜੂਦ ਸਨ।
ਦੇਖੋ ਜੀ, ਕਹਿਣ ਨੂੰ ਇਹ ਟਰਾਂਸਪੋਰਟ ਨਗਰ ਹੈ ਤੇ ਬੱਲੀ ਸਿੰਘ ਭਗਵਾਨ ਸਿੰਘ ਰੋਡ, ਸਮੱਸਿਆ ਹੈ ਪੰਜ ਛੇ ਸਾਲ ਤੋਂ ਦੇਖ ਰਹੇ ਹਾਂ। ਰੋਜ਼ ਇੱਥੇ ਬਾਹਰੋਂ ਆ ਕੇ ਗੰਦਗੀ ਦੇ ਢੇਰ ਲਾਏ ਜਾਂਦੇ ਆ। ਸਵੇਰੇ ਸਫਾਈਆਂ ਕਰਾਈ ਦੀਆਂ, ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ, ਕਾਰਪੋਰੇਸ਼ਨ ਨੂੰ, ਇੰਪਰੂਵਮੈਂਟ 'ਚ ਉਹ ਆਉਂਦੇ, ਆਸ਼ਵਾਸਨ ਦਿੰਦੇ ਆ, ਗੱਡੀਆਂ ਨਾਲ ਚੁੱਕਦੇ ਆ ਤੇ ਫਿਰ ਅਗਾਂਹ ਨੂੰ ਨਿਕਲ ਜਾਂਦੇ ਆ। ਰਾਤੀ ਫੇਰ ਆਉਂਦੇ, ਗੰਦਗੀ ਦੇ ਢੇਰ ਲੱਗੇ ਹੁੰਦੇ ਆ। ਮੈਨੂੰ ਲੱਗਦਾ ਨਾ ਟਰਾਂਸਪੋਰਟ ਨਗਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਦੇਖੋ, ਸਾਡੀ ਲਾਗੇ ਟਰਾਂਸਪੋਰਟ ਹੈ, ਇੱਥੇ ਰਿਹਾਇਸ਼ ਹੈਗੀ ਹੈ, ਲੇਬਰ ਵਾਲੇ ਰਾਤ ਨੂੰ ਇੱਥੇ ਰਾਤ ਰੋਟੀ ਖਾਂਦੇ ਆ, ਪਤਾ ਨਹੀਂ ਕਿੰਨੀ ਬੇਹਿਸਾਬਾ ਬੋ ਆਉਂਦੀ ਹੈ। ਮੱਕੀ ਇੰਨਾ ਪਰੇਸ਼ਾਨ ਹੋ ਚੁੱਕੇ ਆਪਾਂ ਇਹ ਚੀਜ਼ ਤੋਂ, ਕੋਈ ਕੇਅਰ ਨਹੀਂ ਹੈਗੀ। ਮੈਂ ਕਹਿੰਦਾ ਇਹੋ ਸਰਕਾਰ ਦੀ ਲੱਖ ਲਾਹਨਤ ਆ। ਇਹ ਕਿਰਪਾ ਕਰਕੇ ਮੈਂ ਕਹਿੰਦਾ ਸੰਦੇਸ਼ ਦਿੱਤਾ ਜਾਏ ਪੰਜਾਬ ਸਰਕਾਰ ਨੂੰ, ਇੰਪਰੂਵਮੈਂਟ ਨੂੰ, ਕਾਰਪੋਰੇਸ਼ਨ ਨੂੰ, ਜਾਂ ਤੇ ਇਹਦਾ ਕੋਈ ਸੁਲਝਾਨ, ਨਹੀਂ ਤੇ ਇੱਥੇ ਸਾਰਾ ਟਰਾਂਸਪੋਰਟ ਨਗਰ ਟਰਾਂਸਪੋਰਟਾਂ ਬੰਦ ਕਰਕੇ ਇੱਥੇ ਧਰਨਾ ਦੇਗੀ ਤੇ ਕਾਰਪੋਰੇਸ਼ਨ ਇੰਪਰੂਵਮੈਂਟ ਦੇ ਅੱਗੇ ਜਾ ਕੇ ਸਿਆਪੇ ਕਰੇਗੀ ਉਹਨਾਂ ਦਾ।
समस्या ये चारों तरफ गंदगी फैला रखी है। ट्रस्ट वालों को क्या, हर बंदे को हमने कंप्लेन कर दी है, लेकिन कोई सुनवाई नहीं हो रही है। ट्रांसपोर्ट नगर कहते हैं, ट्रांसपोर्ट नगर में एक चीज़ तो दिखा दें। हर जगह जहाँ देखो कबाड़ियों ने कब्जा कर रखा है, कहीं गंद पा रखा है। ना तो हमारे कोई व्यापारी आने को खुश है हम लोगों के पास, ना कुछ है। जहाँ भी जाओ सुनवाई कोई हो नहीं रही। मान साहब तक को लेटर लिख दे, हर बंदे को लेटर लिखा हुआ, लेकिन कोई सुनवाई नहीं हो रही है। अब तो लास्ट ऑप्शन यही बचा है हमारे पास कि हम ट्रांसपोर्टें अपनी बंद करके चारों तरफ अपनी गाड़ियाँ से रोड बंद करेंगे, तब सुनवाई करेगी सरकार। ऐसे सुनवाई करने वाली नहीं है, क्योंकि ना तो हमारे कोई व्यापारी आते, जो भी व्यापारी आता है उसको लूट लिया जाता है रास्ते में रात को। गंदगी गंदगी इतनी बदबू, हम बैठ ही नहीं सकते यहाँ पर वो करके। आप खुद आप देख सकते हैं चारों तरफ रोड, रोडों के चारों तरफ गंद इतना फैला रखा है। इसको कहते गुरु नगरी कहते हैं, और गुरु नगरी का हाल देख लो क्या हो रखा है यहाँ पर। जो पूरे अमृतसर का गंदा उठा के यहाँ ट्रांसपोर्ट में ले ला के फेंका जा रहा है। आप पूरे उसमें देख सकते हो घूम के ट्रांसपोर्ट नगर के अंदर क्या हालत करके, ना रोड है यहाँ पर, ना बिजली की व्यवस्था है, ना कुछ यहाँ पर।
ਇਹ ਟਰਾਂਸਪੋਰਟ ਦੇ ਇੰਨਾ ਗੰਦਗੀ ਫੈਲਾ ਰੱਖੀ ਹੈ ਇਹਨਾਂ ਨੇ। ਚੋਰੀ ਡਕੈਤੀ ਨਿੱਤ ਹੁੰਦੀ ਹੈ ਇੱਥੇ। ਰ- ਟਰਾਂਸਪੋਰਟੇਸ਼ਨ ਇੱਕ ਐਸਾ ਵਿਵਸਾय ਜਿਹੜਾ ਦੋ ਸ਼ਹਿਰਾਂ ਨੂੰ ਜੋੜਨ ਦਾ ਕੰਮ ਕਰਦਾ ਹੈ, ਲੇਕਿਨ ਇਸ ਵੱਲ ਕਿਸੇ ਗਵਰਨਮੈਂਟ ਦਾ ਧਿਆਨ ਨਹੀਂ ਗਿਆ ਅੱਜ ਦਿਨ ਤੱਕ। ਚੋਰੀ ਡਕੈਤੀ ਇੰਨੀ ਕੁ ਹੈ, ਨਸ਼ੇ ਦਾ ਕਾਰੋਬਾਰ ਖੁੱਲ੍ਹਿਆ ਹੋਇਆ ਹੈ, ਬਾਕੀ ਗੰਦਗੀ ਇੰਨੀ ਹੈ ਕਿ ਸਾਡੇ ਵਾਸਤੇ ਲੋਕਾਂ ਵਾਸਤੇ ਬੈਠਣਾ ਮੁਸ਼ਕਲ ਹੋ ਗਿਆ ਹੋਇਆ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਵੀ ਸਾਫ਼ ਸੁਵਿਧਾ ਦਾ ਧਿਆਨ- ਸਾਡੀ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਪ੍ਰੋਪਰ ਵਿਵਸਥਾ ਬਣੀ ਰਹੇ, ਨਹੀਂ ਤਾਂ ਅਸੀਂ ਵੀ ਧਰਨੇ ਦੇਵਾਂਗੇ ਇੱਥੇ।
ਇਸ ਵੇਲੇ ਅਸੀਂ ਟਰਾਂਸਪੋਰਟ ਨਗਰ ਵਿੱਚ ਖੜੇ ਹਾਂ, ਜਿਹਨੂੰ ਕਿ ਜਹਾਜਗੜ੍ਹ ਵੀ ਆਖਿਆ ਜਾਂਦਾ ਹੈ। ਇਹ ਜੋ ਰਸਤਾ ਜਾ ਰਿਹਾ, ਇਹ ਘਿਓ ਮੰਡੀ ਤੋਂ ਏਕਤਾ ਨਗਰ ਵੱਲ ਜਾਂਦਾ ਹੈ ਤੇ ਰਸਤੇ ਦੇ ਵਿੱਚ ਕੂੜੇ ਦੇ ਢੇਰ ਲੱਗੇ ਨੇ। ਕਰੋੜਾਂ ਰੁਪਇਆ ਦਿੰਦੇ ਨੇ ਟਰਾਂਸਪੋਰਟਰ ਟੈਕਸ ਦੇ ਰੂਪ ਵਿੱਚ, ਪਰ ਫਿਰ ਵੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਨਿਗਮ ਪ੍ਰਸ਼ਾਸਨ ਨੂੰ ਇਹ ਕਈ ਵਾਰ ਇਸ ਸਮੱਸਿਆ ਬਾਰੇ ਆਖ ਚੁੱਕੇ ਨੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਟਰਾਂਸਪੋਰਟਰਾਂ ਦਾ ਆਖਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ 'ਚ ਇਸ ਡੰਪ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਇਹ ਭਗਤਾਂ ਵਾਲੇ ਡੰਪ ਦਾ ਰੂਪ ਧਾਰਨ ਕਰ ਸਕਦਾ ਹੈ। ਸੋ ਨਿਗਮ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅ, ਇੱਥੇ ਆਉਣ ਵਾਲੇ ਵਪਾਰੀਆਂ ਨੂੰ, ਟਰਾਂਸਪੋਰਟਾਂ ਦੇ ਹਿੱਤ ਨੂੰ ਦੇਖਦੇ ਹੋਏ ਇਸ ਕੂੜੇ ਦੇ ਢੇਰ ਨੂੰ ਜਲਦ ਤੋਂ ਜਲਦ ਚੁਕਵਾਇਆ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।